ਪਾਸੇ ਤੇ ਚਲੋ aam aadmi party ਤੇ ਭਾਜਪਾ ਹੈ ਕਿ ਲੋਕ ਸਵਾਲ ਕਰਦੇ ਆ, ਇੱਕ ਪਾਰਟੀ ਪੰਜਾਬ ਦੇ ਅੰਦਰ ਉਹ ਵੀ ਹੈ ਕਿ ਲੀਡਰ ਹੀ ਵਿਰੋਧ ਕਰਦੇ ਆ ਆਪਦੇ ਉਮੀਦਵਾਰ ਦਾ। ਪਹਿਲਾਂ ਜਲੰਧਰ ਦੇਖਣ ਨੂੰ ਮਿਲਿਆ, ਉਹ ਚੁੱਪ ਹੋਏ ਕਿਸੇ ਵਾਅਦੇ ਨੂੰ ਲੈ ਕੇ, ਕੋਈ ਉਹਨਾਂ ਨਾਲ ਹੋ ਗਈ ਹੋਣੀ ਗੱਲਬਾਤ, ਉਹ ਚੌਧਰੀ ਪਰਿਵਾਰ ਚੁੱਪ ਕਰ ਗਿਆ ਕਿ ਚੰਨੀ ਦਾ ਵਿਰੋਧ ਹੁਣ ਨਹੀਂ ਕਰਨਾ। ਇੱਕ ਪਾਸੇ ਪਟਿਆਲੇ ਤੋਂ ਆਵਾਜ਼ ਆਈ ਹੈ, ਚਾਹੇ ਉਹ ਲਾਲ ਸਿੰਘ ਹੋਣ, ਚਾਹੇ ਹਰਦਿਆਲ ਕੰਬੋਜ ਹੋਣ, ਜਲਾਲਪੁਰ, ਇਹ ਸਾਰਾ ਇੱਕ ਗਰੁੱਪ ਆ ਜਿਹੜਾ ਉਹ ਡਾਕਟਰ ਗਾਂਧੀ ਨੂੰ ਪਸੰਦ ਨਹੀਂ ਕਰ ਰਿਹਾ, ਕਹਿੰਦੇ ਨਹੀਂ ਅਸੀਂ ਤੇ ਰੰਗ 'ਚ ਭੰਗ ਪਾਉਣੀ ਹੈ।
ਇਹ ਡਾਕਟਰ ਗਾਂਧੀ ਨੂੰ ਨਹੀਂ ਹੁਣ ਪਸੰਦ ਕਰ ਰਹੇ ਤੇ ਲੋਕਾਂ ਨੇ ਵੀਹ ਸੌ ਬਾਈ ਚ ਇਹਨਾਂ ਨੂੰ ਨਹੀਂ ਪਸੰਦ ਕੀਤਾ ਹੈਗਾ। ਅਸਲ 'ਚ ਕਾਂਗਰਸ ਪਾਰਟੀ ਵਰਕਰਾਂ ਦੀ ਪਾਰਟੀ ਨਹੀਂ ਰਹਿ ਗਈ, ਕਾਂਗਰਸ ਪਾਰਟੀ ਰਹਿ ਗਈ ਹੈ ਪਰਿਵਾਰਾਂ ਦੀ ਪਾਰਟੀ। ਉਹ ਕਹਿੰਦੇ ਕਿ ਸਾਡਾ ਠੇਕਾ ਹੈਗਾ, ਸਾਡਾ ਅੰਮ੍ਰਿਤਸਰ ਠੇਕਾ, ਸਾਡਾ ਗੁਰਦਾਸਪੁਰ ਠੇਕਾ, ਸਾਡਾ ਜਲੰਧਰ ਠੇਕਾ, ਸਾਡਾ ਪਟਿਆਲੇ ਠੇਕਾ। ਕਹਿੰਦੇ ਕਿ ਕਹਿੰਦੇ ਦੂਜਾ ਤੇ ਸਾਨੂੰ ਬਰਦਾਸ਼ਤ ਨਹੀਂ ਹੈਗਾ। ਕਾਂਗਰਸ ਡੁੱਬੀ ਇਸ ਕਰਕੇ ਨਾ, ਸਭ ਤੋਂ ਪਹਿਲਾਂ ਕਾਂਗਰਸ ਕਿਉਂ ਡੁੱਬੀ? ਪਹਿਲਾਂ ਆਮ ਲੋਕਾਂ ਦੀ ਪਾਰਟੀ ਹੁੰਦੀ, ਫਿਰ ਇਹਨਾਂ ਜਿੰਨੇ ਰਾਜੇ ਮਹਾਰਾਜੇ ਸੀ ਜਿਨ੍ਹਾਂ ਨੂੰ ਪਟੇਲ ਸਾਹਿਬ ਨੇ ਮਰਜ ਕਰ ਦਿੱਤਾ ਹਿੰਦੁਸਤਾਨ ਦੀ ਸਰਕਾਰ 'ਚ, ਫਿਰ ਰਾਜੀਵ ਗਾਂਧੀ ਉਹਨਾਂ ਉਹ ਸਾਰੇ ਰਾਜੇ ਮਹਾਰਾਜੇ ਚੱਕ ਲਏ, ਉਹੀ ਕਾਂਗਰਸ ਪਾਰਟੀ ਦਾ ਸੱਤਰ ਸਾਲਾਂ 'ਚ ਬੇੜਾ ਗਰਕ ਕਰ ਗਏ। ਫਿਰ ਗਾਂਹ ਇਹ ਕਾਂਗਰਸ ਪਾਰਟੀ ਨੇ ਰਜਵਾੜਾਸ਼ਾਹੀ ਪੈਦਾ ਕਰਤੇ, ਚਾਹੇ ਉਹ ਜਨਰਲ ਕੈਟਾਗਰੀ ਤੋਂ, ਚਾਹੇ ਉਹ ਐਸਸੀ ਕੈਟਾਗਰੀ ਤੋਂ। ਐਸਸੀ ਕੈਟਾਗਰੀ ਤੋਂ ਵੀ ਇੱਕ ਵਾਰ ਬੰਦਾ ਐਮਐਲਏ ਬਣ ਜੇ ਉਹ ਵੀ ਰਜਵਾੜਾ ਬਣ ਜਾਂਦਾ ਹੈਗਾ। ਜਨਰਲ ਕੈਟਾਗਰੀ ਤਾਂ ਪਹਿਲੇ ਆਪਣੇ ਨੂੰ ਰਜਵਾੜਾ ਸਮਝਦਾ, ਪਰ ਉਹ ਜਦੋਂ ਦੋ ਤਿੰਨ ਵਾਰ ਐਮਐਲਏ ਐਮਪੀ ਬਣ ਜੇ ਉਹ ਰਜਵਾੜਾ ਕਹਿੰਦਾ ਨਾ ਮੇਰਾ ਠੇਕਾ, ਇੱਥੇ ਕੋਈ ਆ ਨਹੀਂ ਸਕਦਾ। ਹੁਣ ਲਾਲ ਸਿੰਘ ਸਾਹਿਬ ਆ, ਕੀ ਤੁਹਾਡੀ ਏਜ ਆਗਿਆ ਦਿੰਦੀ ਆ? ਤੁਹਾਡੇ ਕਰਕੇ ਤੁਹਾਡੇ ਮੁੰਡੇ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਟਿਕਟ ਮਿਲ ਗਈ, ਉਹ ਐਮਐਲਏ ਬਣ ਗਿਆ, ਬਾਈ ਦੇ ਵਿੱਚ ਉਹ ਹਾਰ ਗਿਆ, ਤੇ ਇਹਦੇ 'ਚ ਡਾਕਟਰ ਗਾਂਧੀ ਦਾ ਕੀ ਕਸੂਰ ਆ? ਤੁਹਾਨੂੰ ਹੁਣ ਜੇ ਨਹੀਂ ਉਹ ਟਿਕਟ ਮਿਲੀ ਹੈਗੀ ਤੇ ਉਹਦੇ 'ਚ ਡਾਕਟਰ ਗਾਂਧੀ ਦਾ ਕੀ ਕਸੂਰ ਆ? ਤੁਹਾਡੀ ਪਰਫਾਰਮੈਂਸ ਮਾੜੀ ਹੋਊਗੀ ਨਾ, ਤੁਹਾਡੇ ਮੁੰਡੇ ਦੀ ਪਰਫਾਰਮੈਂਸ ਮਾੜੀ ਹੋਊਗੀ। ਇਸ ਕਰਕੇ ਵਿਨੇਬਿਲਟੀ ਪਾਰਟੀ ਕੀ ਦੇਖਦੀ, ਕੋਈ ਵੀ ਪਾਰਟੀ, ਚਾਹੇ aam aadmi party ਹੈ, ਚਾਹੇ ਕਾਂਗਰਸ ਪਾਰਟੀ, ਚਾਹੇ ਬੀਜੇਪੀ, ਚਾਹੇ ਸ਼੍ਰੋਮਣੀ ਅਕਾਲੀ, ਕੀ ਤਿੰਨ ਚੀਜ਼ਾਂ ਦੇਖਦੇ ਨੇ? ਵਿਨੇਬਿਲਟੀ ਟੌਪ ਤੇ, ਫਿਰ ਕ੍ਰੈਡੀਬਿਲਟੀ ਦੇਖਦੇ ਨੇ, ਫਿਰ ਅਕਾਊਂਟੇਬਿਲਟੀ ਦੇਖਦੇ ਨੇ। ਹੁਣ ਵਿਨੇਬਿਲਟੀ ਕਿਹਦੀ ਸੀ ਉੱਥੇ? ਜਿੱਥੇ ਕਾਂਗਰਸ ਪਾਰਟੀ ਲੱਗਾ ਕਿ ਜਿੱਤ ਕਿਹਦੀ ਹੋ ਸਕਦੀ ਆ, ਉਹਨਾਂ ਨੇ dr dharamveer gandhi ਨੂੰ ਦੇ ਦਿੱਤਾ। ਸਰਵੇ ਕਰਵਾਇਆ ਹੋਊਗਾ ਨਾ, ਸਰਵੇ 'ਚ ਤੁਹਾਡਾ ਨਾਮ ਹੀ ਹੋਣਾ, ਸਰਵੇ 'ਚ ਹਰਦਿਆਲ ਕੰਬੋਜ ਦਾ ਵੀ ਨਾਮ ਹੋਣਾ, ਸਰਵੇ 'ਚ ਲਾਲ ਸਿੰਘ ਦੇ ਮੁੰਡੇ ਦਾ ਵੀ ਹੋਣਾ, ਰਾਨਿੰਦਰ ਹੋਣਾ ਦਾ ਕਾਕਾ, ਰਾਨਿੰਦਰ ਕਾਕਾ ਰਜਿੰਦਰ ਸਿੰਘ ਉਹਦਾ ਵੀ ਹੋਊਗਾ।
ਕਾਕਾ ਰਜਿੰਦਰ।
ਹੁਣ ਸਵਾਲ ਹੈ ਕਿ ਇਹ ਜਿਹੜਾ ਖਾਸ ਕਰਕੇ ਪਟਿਆਲੇ ਦੇ ਵਿੱਚ ਚਾਹੇ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਜਿਹੜੇ ਦਰਜਾ ਬਦਰਜਾ ਨੇ, ਚਾਹੇ ਕਾਂਗਰਸ ਪਾਰਟੀ ਦੇ ਨੇ, ਚਾਹੇ ਬੀਜੇਪੀ ਦੇ ਨੇ, ਇਹ ਜਿਹੜਾ ਸਾਰਾ ਇਹ ਲੋਕ ਪਟਿਆਲੇ ਵਾਲੇ ਨੇ, ਇਹ ਕਰ ਇਹ ਪਟਿਆਲਾ ਰਿਆਸਤ ਦੇ ਜਿਹੜੇ ਨੇ, ਇਹ ਆਪਣੇ ਆਪ ਨੂੰ ਵਫਾਦਾਰ ਸਮਝਦੇ ਨੇ। ਇਹ ਤਾਂ ਕਹਿੰਦੇ ਜੋ ਅਕਾਲੀ ਦਲ ਦੇ ਉਮੀਦਵਾਰ ਨੂੰ ਟਿਕਟ ਮਿਲਦੀ ਪਹਿਲਾਂ ਆਸ਼ੀਰਵਾਦ ਕੈਪਟਨ ਅਮਰਿੰਦਰ ਸਿੰਘ ਕੋਲ ਲੈਣ ਚਲੇ ਜਾਂਦੇ। ਇਹਨਾਂ ਸਾਰਿਆਂ ਤੇ ਪਟਿਆਲੇ ਵਾਲਿਆਂ ਤੇ ਕੈਪਟਨ ਪਰਿਵਾਰ ਦਾ ਦਬਦਬਾ ਹੈਗਾ। ਜਿਹੜੇ ਅੱਜ ਬੋਲਣ ਡੇ ਨੇ, ਕੂੰਡੇ ਨੇ, ਹਨਾ ਜੀ, ਉਹ ਮੋਸਟਲੀ ਇਹ ਹੈ ਕਿ ਕੋਈ ਮਹਾਰਾਜਾ ਕਹਿੰਦੇ, ਕੈਪਟਨ ਅਮਰਿੰਦਰ ਸਿੰਘ ਨਹੀਂ ਕਹਿੰਦੇ, ਮਹਾਰਾਜਾ ਕਹਿੰਦੇ ਨੇ। ਪਰਨੀਤ ਕੌਰ ਨੂੰ ਕੀ ਕਹਿੰਦੇ ਨੇ? ਮਹਾਰਾਣੀ ਕਹਿੰਦੇ ਨੇ। ਜਿਹੜੇ ਅੱਜ ਦੇ ਦਿਨ ਵੀ ਛਿਹੱਤਰ ਸਾਲ ਤੋਂ ਬਾਅਦ ਵੀ ਮਹਾਰਾਜਾ ਸਾਹਿਬ ਤੇ ਮਹਾਰਾਣੀ ਬੋਲਦੇ ਹੋਵਗੇ, ਉਹ ਡਾਕਟਰ ਗਾਂਧੀ ਦੇ ਹੱਕ 'ਚ ਥੋੜ੍ਹਾ ਭੁਗਤਣਗੇ, ਉਹ ਤੇ ਪਰਨੀਤ ਕੌਰ ਮੈਡਮ ਦੇ ਹੱਕ 'ਚ ਹੀ ਭੁਗਤਣਗੇ ਨਾ। ਹੁਣ ਸਵਾਲ ਹੈ ਕਿ ਉਹ ਸਾਰੇ ਨੇ ਸਾਰੇ ਪਰਨੀਤ ਕੌਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਪੈਰੀ ਹੱਥ ਲਾਉਣ ਵਾਲੇ ਨੇ, ਠੀਕ ਹੈ, ਉਮਰ ਦੇ ਵਿੱਚ ਤੇ ਸਾਰਿਆਂ ਨੂੰ ਪੈਰੀ ਹੱਥ ਲਾਓ, ਪਰ ਇਹ ਪ੍ਰਾਇੋਰਟੀ ਦਿੰਦੇ ਹੈਗੇ ਨੇ ਕਿ ਮਹਾਰਾਜੇ ਨੇ। ਇਸ ਕਰਕੇ ਹੁਣ ਇਹ ਜਿਹੜਾ ਸਵਾਲ ਆ ਗਿਆ ਨਾ, ਡਾਕਟਰ ਗਾਂਧੀ ਉਹਨਾਂ ਦੀ ਰਾਹੁਲ ਗਾਂਧੀ ਜਾਂ ਕਾਂਗਰਸ ਪਾਰਟੀ ਦੀ ਚੁਆਇਸ ਆ, ਉਹ ਪਟਿਆਲੇ ਦੇ ਜਿਹੜਾ ਕਾਂਗਰਸ ਪਾਰਟੀ ਦਾ ਕਾਡਰ ਆ ਉਹ ਗਾਂਧੀ ਨੂੰ ਪੈ ਹੀ ਜਾਣਾ ਹੈਗਾ।
ਇੱਕ ਚਰਚਾ ਹੂੰ
ਹੁਣ ਸਵਾਲ ਹੈ ਕਿ ਤੁਹਾਡੇ ਹਲਕਿਆਂ ਦੇ ਵਿੱਚ ਤੁਹਾਡਾ ਕੀ ਵਜੂਦ ਆ? ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ, ਇਮਾਨਦਾਰੀ ਦੇ ਨਾਲ ਕੰਮ ਕੀਤੇ ਹੁੰਦੇ, ਨਾ ਗੜਬੜੀਆਂ ਕੀਤੀਆਂ, ਨਾ ਤੁਹਾਨੂੰ ਭੱਜਣਾ ਪੈਂਦਾ ਹੈਗਾ, ਨਾ ਤੁਹਾਡੇ ਤੇ ਪਰਚੇ ਦਰਜ ਹੁੰਦੇ, ਨਾ ਤੁਸੀਂ ਆਪਣੇ ਮੁੰਡਿਆਂ ਨੂੰ ਵੱਖ-ਵੱਖ ਬੋਰਡ ਕਾਰਪੋਰੇਸ਼ਨ ਚ ਲਵਾਉਂਦੇ, ਤੇ ਤੁਹਾਨੂੰ ਅੱਜ ਤਕਲੀਫ ਸਹਿਣੀ ਨਹੀਂ ਪੈਣੀ। ਜੇ ਹਲਕੇ ਦੇ ਕੰਮ ਕੀਤੇ ਹੁੰਦੇ, ਜੇ ਰਾਜਪੁਰੇ ਵੰਨ ਸੁਵੰਨਾ ਕੰਮ ਹੁੰਦਾ ਰਿਹਾ ਹੈਗਾ, ਤੇ ਇਹ ਕਰਕੇ ਉਹਦੇ 'ਚ ਡਾਕਟਰ ਧਰਮਵੀਰ ਗਾਂਧੀ ਸਾਹਿਬ ਦਾ ਤੇ ਨਾ ਕਸੂਰ ਹੈਗਾ। ਕਾਂਗਰਸ ਪਾਰਟੀ ਨੂੰ ਚਾਹੀਦਾ ਹੈਗਾ ਕਿ ਜੇ ਤੁਸੀਂ ਸੈਂਟਰ ਸਰਕਾਰ ਬਣਾਉਣੀ ਹੈ ਤੇ ਤੁਹਾਨੂੰ ਉਹ ਸਾਰੇ ਜਿਹੜੇ ਨੇ ਮਤਭੇਦ ਭੁਲਾਉਣੇ ਪੈਣਗੇ। ਇੱਥੇ ਗਾਂਧੀ ਸਾਹਿਬ ਦਾ, ਉੱਥੇ ਸੁਖਪਾਲ ਸਿੰਘ ਖਹਿਰਾ ਸਾਹਿਬ ਦਾ ਦਲਬੀਰ ਗੋਲਡੀ ਸਾਹਿਬ ਕਰੀ ਜਾ ਰਹੇ ਨੇ।
ਬਿਲਕੁਲ।
ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ ਦੇਖਣਾ ਠੀਕ ਹੈ, ਤੁਸੀਂ ਐਮ ਐਲ ਏ ਬਣ ਗਏ ਆਮ ਘਰ ਦੇ ਵਿੱਚ, ਦੋ ਹਜ਼ਾਰ ਸਤਾਰਾਂ ਵਿੱਚ ਤੁਸੀਂ ਚੰਗੀ ਮਿਹਨਤ ਕੀਤੀ ਹੈ, ਉਹ ਐਮ ਐਲ ਏ ਬਣ ਗਏ। ਉਸ ਤੋਂ ਬਾਅਦ ਬਾਈ ਦੀ ਇਲੈਕਸ਼ਨ ਆ ਗਈ, ਤੁਹਾਡੇ ਸਾਹਮਣੇ ਸੀ ਐਮ ਦਾ ਫੇਸ ਆ ਗਿਆ ਤੇ ਲਾਜ਼ਮੀ ਤੌਰ ਤੇ ਸੀ ਐਮ ਦੇ ਫੇਸ ਨੂੰ ਲੈ ਕੇ ਥੋੜਾ ਜਿਹਾ ਟਰਸਟ ਜ਼ਿਆਦਾ ਕਰਦੇ ਨੇ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆ ਗਈ ਤੇ ਤੁਹਾਨੂੰ ਕਾਂਗਰਸ ਪਾਰਟੀ ਲੜਾ ਦਿੱਤਾ। ਪਰ ਇਹ ਤਾਂ ਨਹੀਂ ਹੋ ਸਕਦਾ ਕਿ ਹਰ ਵਾਰ ਹਰ ਇੱਕ ਨੂੰ ਮੌਕਾ ਮਿਲਿਆ ਅੱਗੇ ਨਾ। ਹੁਣ ਉਹਨਾਂ ਨੂੰ ਲੱਗਾ ਕਿ ਸੁਖਪਾਲ ਸਿੰਘ ਖਹਿਰਾ, ਹੋ ਸਕਦਾ ਸਰਵੇਖਣ ਦੇ ਵਿੱਚ ਦਲਬੀਰ ਸਿੰਘ ਗੋਲਡੀ ਦਾ ਨਾਮ ਆਇਆ ਹੋਵੇ, ਵਿਜੇ ਇੰਦਰ ਸਿੰਗਲਾ ਸਾਹਿਬ ਦਾ ਨਾਮ ਆਇਆ ਹੋਵੇ ਜਾਂ ਹੋਰਾਂ ਦਾ ਵੀ ਨਾਮ ਆਇਆ ਹੋਵੇ, ਪਰ ਉੱਥੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਜ਼ਿਆਦਾ ਲੋਕਾਂ ਨੇ ਹਾਂ ਕਰਤੀ ਹੋਊਗੀ।
ਪਰ ਪਟਿਆਲੇ ਦੇ ਮੁਕਾਬਲੇ ਗੋਲਡੀ ਦੀ ਇੱਕ ਗੱਲ ਵੱਖਰੀ ਸੀ, ਉਹਨਾਂ ਨੇ ਵਿਰੋਧ ਵੀ ਕਰਤਾ, ਨਾਲ ਅਖੀਰ 'ਚ ਇਹ ਵੀ ਕਹਿ ਗਏ ਕਿ ਜਦੋਂ ਵੀ ਖਹਿਰਾ ਸਾਹਿਬ ਆਉਣਗੇ ਅਸੀਂ ਸਵਾਗਤ ਵੀ ਕਰਾਂਗੇ ਤੇ ਨਾਲ ਸਪੋਰਟ ਵੀ ਕਰਾਂਗੇ, ਦੋਨੇ ਗੱਲਾਂ ਕਰਕੇ।
ਉਹ ਤਾਂ ਕਹਿੰਦੇ ਕੱਲ ਦਲਬੀਰ ਸਿੰਘ ਗੋਲਡੀ ਦੇ ਘਰ ਜਾ ਹੀ ਰਹੇ ਨੇ ਸੁਖਪਾਲ ਸਿੰਘ ਖਹਿਰਾ, ਜਿਹੜੀ ਆਪਣੀ ਵੀ ਗੱਲ ਹੋਈ, ਕਹਿੰਦੇ ਮੈਂ ਕੱਲ ਧੂਰੀ ਜਾ ਰਿਹਾ ਹੈਗਾ, ਉੱਥੇ ਗੋਲਡੀ ਸਾਹਿਬ ਨੂੰ ਮਿਲਣਾ ਹੈਗਾ।
ਜੀ ਹੂੰ
ਉਹ ਉਹ ਗੋਲਡੀ ਸਾਹਿਬ ਨੂੰ ਵੀ ਮਿਲਣਗੇ, ਉੱਥੇ ਲੱਗਦਾ ਹੋਰ ਵੀ ਬੀਬੀ ਰਜਿੰਦਰ ਕੌਰ ਭੱਠਲ ਵੀ ਆਉਣਗੇ।
ਜੀ
ਮੈਨੂੰ ਲੱਗਦਾ ਕਿ ਠੀਕ ਹੈ, ਇੱਕ ਦਰਦ ਦੁੱਖ ਦਰਦ ਤਾਂ ਹੈ ਹੀ ਹੈ ਦਲਬੀਰ ਗੋਲਡੀ ਨੂੰ ਕਿ ਪਹਿਲਾਂ ਤੇ ਮੈਂ ਸਤਾਰਾਂ ਜਿੱਤ ਗਿਆ, ਫਿਰ ਬਾਈ ਦੇ ਵਿੱਚ ਮੈਨੂੰ ਮੁੱਖ ਮੰਤਰੀ ਦੇ ਫੇਸ ਦੇ ਸਾਹਮਣੇ ਲੜਾ ਦਿੱਤਾ ਹੈਗਾ, ਫਿਰ ਮੈਨੂੰ ਬਾਈ ਇਲੈਕਸ਼ਨ ਲੜਾ ਦਿੱਤੀ, ਦੁੱਖ ਤੇ ਹੈ। ਪਰ ਸਵਾਲ ਹੈ ਕਿ ਇੱਕ ਵਿਨੇਬਿਲਟੀ ਵੀ ਹੈਗੀ, ਤੁਸੀਂ ਤੇ ਫੋਕਸ ਕਰੋ ਨਾ। ਹੁਣ ਸਾਰੇ ਪ੍ਰੋਬਲਮ ਕੀ ਹੈਗੀ ਹੈ, ਸਾਰੇ ਕੀ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਉਹ ਕਾਂਗਰਸ ਦਾ, ਚਾਹੇ ਉਹ aam aadmi party ਦਾ ਹੈਗਾ, ਉਹ ਜਿਹੜੇ ਹਾਰ ਜਾਂਦੇ ਨੇ ਜਾਂ ਮੈਂ ਐਮ ਐਲ ਏ ਜੇ ਨਹੀਂ ਬਣਿਆ ਮੈਨੂੰ ਐਮ ਪੀ ਲੜਾ ਦਿਓ, ਤੇ ਫਿਰ ਬਾਕੀ ਲੋਕ ਕਿੱਥੇ ਰਹਿਣਗੇ? ਜਿੱਤ ਕੇ ਤੁਸੀਂ ਐਮ ਐਲ ਏ ਬਣ ਗਏ, ਫਿਰ ਹਾਰ ਕੇ ਕਹਿੰਦੇ ਕਿ ਮੈਨੂੰ ਐਮ ਪੀ ਲੜਾ ਦਿਓ। ਇੱਦਾਂ ਨਾ ਘੱਟੋ ਘੱਟ ਬਾਕੀਆਂ ਨੂੰ ਵੀ ਤੇ ਮੌਕਾ ਦੇਣਾ ਚਾਹੀਦਾ। ਮੈਨੂੰ ਲੱਗਦਾ ਕਿ ਪੋਲੀਟੀਕਲ ਪਾਰਟੀਆਂ ਨੂੰ ਚਾਹੀਦਾ ਹੈ ਕਿ ਦੋ ਵਾਰ ਐਮ ਪੀ ਤੇ ਦੋ ਵਾਰ ਐਮ ਐਲ ਏ, ਤੀਜੀ ਵਾਰ ਤੇ ਟਿਕਟ ਨਹੀਂ ਦੇਣੀ ਚਾਹੀਦੀ। ਇਸ ਕਰਕੇ ਜਿਹੜਾ ਕੇਰਲਾ ਸਰਕਾਰ ਆ, ਜਿਹੜੀ ਕਾਮਰੇਡਾਂ ਦੀ ਸਰਕਾਰ ਆ, ਦੇਸ਼ ਦੀ ਇਕਲੌਤੀ ਸਰਕਾਰ ਹੋਊਗੀ ਜਿੱਥੇ ਇੱਕ ਐਮ ਐਲ ਏ ਜਦੋਂ ਮੰਤਰੀ ਬਣਦੇ ਉਹਨੂੰ ਇੱਕ ਮੰਤ ਇੱਕ ਵਾਰੀ ਮੰਤਰੀ ਬਣਾਇਆ ਜਾਂਦਾ, ਦੂਜੀ ਵਾਰ ਉਹਨੂੰ ਮੌਕਾ ਨਹੀਂ ਦਿੰਦੇ। ਇਸ ਵਾਰ ਪੋਲਿਟ ਬਿਊਰੋ 'ਚ ਡਿਸਕਸ਼ਨ ਹੋਈ ਆ ਕਿ ਕਰੋਨਾ ਕਾਲ ਦੇ ਵਿੱਚ ਉਹਨਾਂ ਸੈਂਟਰ ਸਰਕਾਰ ਨੇ, ਮੋਦੀ ਸਰਕਾਰ ਨੇ ਕੰਮ ਨਹੀਂ ਕੀਤਾ, ਜਿੰਨਾ ਕੇਰਲਾ ਦੀ ਹੈਲਥ ਮਿਨਿਸਟਰ ਮੇਰੇ ਖਿਆਲ ਉਹਨਾਂ ਦਾ ਸ਼ਰਮੀਲਾ ਕਰਕੇ ਸੀ, ਜਿੰਨਾ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਕਿਹਾ ਸਰਕਾਰ ਰਿਪੀਟ ਹੋ ਗਈ, ਕਹਿੰਦੇ ਕਿ ਮੌਕਾ ਦਿਓ ਉਹਨੂੰ, ਕਹਿੰਦੇ ਨਾ, ਜੋ ਸਾਡੇ ਨਿਯਮ ਨੇ, ਪ੍ਰੋਟੋਕਾਲ ਜੋ ਸਾਡਾ ਹੈ ਕਿ ਇੱਕ ਬੰਦਾ ਇੱਕ ਵਾਰ ਹੀ ਮੰਤਰੀ ਬਣੂਗਾ, ਤੇ ਬਾਕੀ ਪਾਰਟੀਆਂ ਵੀ ਕਰ ਦੇਣਗੇ। ਚਾਹੇ ਇੱਥੇ ਕੀ ਪਹਿਲਾਂ ਦਾਦਾ ਮੰਤਰੀ, ਫਿਰ ਮੁੰਡਾ ਮੰਤਰੀ, ਫਿਰ ਗਾਂਹ ਮੁੰਡੇ ਦਾ ਮੁੰਡਾ ਮੰਤਰੀ, ਮਤਲਬ ਠੇਕਾ ਹੀ ਲੈ ਲਿਆ ਕਾਂਗਰਸ ਪਾਰਟੀ ਦੇ ਵਿੱਚ ਕਿ ਨਾ ਇੱਥੇ ਇੱਥੇ ਪਟਿਆਲਾ ਵਿਰੋਧ ਕਰ ਦਿੱਤਾ। ਚਲੋ ਉਹਨੇ ਦਿਲ ਦੁਖਿਆ ਵੀ ਹੈ ਗੋਲਡੀ ਦਾ, ਪਰ ਉਹਨੇ ਦਿਲ ਵੱਡਾ ਵੀ ਦਿਖਾ ਦਿੱਤਾ ਕਿ ਮੈਂ ਪਾਰਟੀ ਵਾਸਤੇ ਕਰੋ। ਜਸਬੀਰ ਸਿੰਘ ਡਿੰਪਾ ਨੇ ਖਡੂਰ ਸਾਹਿਬ ਦੇ, ਉਹਨਾਂ ਪਹਿਲਾਂ ਹੀ ਹਫਤਾ ਦਸ ਦਿਨ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਨੂੰ ਟਿਕਟ ਮਿਲੇ ਜਾਂ ਨਾ ਮਿਲੇ, ਮੈਂ ਪਾਰਟੀ ਨਹੀਂ ਛੱਡ ਕੇ ਜਾਵਾਂਗਾ ਤੇ ਮੈਂ ਜਿਹੜਾ ਵੀ ਉਮੀਦਵਾਰ ਮੈਂ ਉਹਦੇ ਵਾਸਤੇ ਮਦਦ ਕਰਾਂਗਾ। ਇਦਾਂ ਦੇ ਵੀ ਲੀਡਰ ਹੈਗੇ ਨੇ, ਚਾਹੇ ਉਹਨੂੰ ਭਾਵੇਂ ਲੋਕੀ ਕਹਿਣ ਕਿ ਟਿਕਟ ਨਹੀਂ ਮਿਲੀ ਇਸ ਕਰਕੇ ਉਹਨੇ ਹਾਈ ਕਮਾਂਡ ਤੇ ਅਹਿਸਾਨ ਜਤਾ ਦਿੱਤਾ ਹੈਗਾ, ਪਰ ਟਿਕਟ ਛੱਡ ਤੇ ਦਿੱਤੀ ਹੈਗੀ। ਭਾਵੇਂ ਰੌਲਾ ਪਾ ਦਿੰਦੇ ਨੇ, ਭਾਵੇਂ ਨਾਰਾਜ਼ ਹੋ ਜਾਂਦੇ, ਭਾਵੇਂ ਆਜ਼ਾਦ ਲੜਦੇ, ਭਾਵੇਂ ਉਹ aam aadmi party ਚਲੇ ਜਾਂਦੇ, ਭਾਵੇਂ ਬੀਜੇਪੀ 'ਚ ਚਲੇ ਜਾਂਦੇ, ਭਾਵੇਂ ਉਹ ਕਿਸੇ ਵੀ ਪਾਰਟੀ 'ਚ ਜਾ, ਅਕਾਲੀ ਦਲ 'ਚ ਵੀ ਜਾ ਸਕਦੇ, ਲੇਕਿਨ ਉਹ ਕਹਿੰਦੇ ਨਹੀਂ, ਪਾਰਟੀ ਨਹੀਂ ਛੱਡ ਕੇ ਜਾਣੀ ਹੈਗੀ। ਹੋ ਸਕਦਾ ਉਹ ਸਤਾਈ ਦੇ ਵਿੱਚ ਵਿਧਾਨ ਸਭਾ ਦੀ ਤਿਆਰੀ ਹੁਣ ਤੋਂ ਸ਼ੁਰੂ ਕਰ ਦਿੱਤੀ ਹੋਵੇ। ਉੱਥੇ ਚਰਨਜੀਤ ਚੰਨੀ ਦਾ ਵਿਰੋਧ ਹੋਈ ਜਾ ਰਿਹਾ ਵੀ ਜਲੰਧਰ ਆ ਹੀ ਕਿਉਂ ਗਏ, ਵਿਕਰਮ ਚੌਧਰੀ ਸਾਹਿਬ ਕਹਿੰਦੇ ਆਏ ਕਿਵੇਂ। ਹੁਣ ਹੁਣ ਥੋੜੇ ਜਿਹੇ ਤਾਂ ਠੰਡੇ ਹੋਏ ਨੇ, ਕਾਂਗਰਸ ਪਾਰਟੀ ਨੇ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਹੁਸ਼ਿਆਰਪੁਰ ਲੜਾ ਦਿੰਦੇ ਹੈਗੇ, ਤਾਂ ਠੰਡੇ ਹੋਏ। ਪਰ ਮੈਨੂੰ ਹੈਰਾਨੀ ਹੁੰਦੀ ਕਿ ਕਾਂਗਰਸ ਪਾਰਟੀ ਐਡੀ ਛੇਤੀ ਲੇਪ ਕਿਵੇਂ ਜਾਂਦੀ ਹੈਗੀ ਆ। ਬੀਜੇਪੀ 'ਚ ਚੂੰ ਨਹੀਂ ਕੋਈ ਕਰਦਾ ਹੈਗਾ, ਬੀਜੇਪੀ 'ਚ ਪਾਰਟੀ ਸਰਮੌਰ ਆ ਤੇ ਕਾਂਗਰਸ ਦੇ ਵਿੱਚ ਟੱਬਰ ਸਰਮੌਰ ਆ। ਇਸੇ ਕਰਕੇ ਬੀਜੇਪੀ ਦੋ ਵਾਰਾਂ ਤੇ ਸਰਕਾਰ ਬਣ ਗਈ। ਲੋਕੀ ਕਹਿੰਦੇ ਨੇ, ਹਾਲਾਂ ਪਤਾ ਨਹੀਂ ਇਹ ਚਾਰ ਜੂਨ ਨੂੰ ਕੀ ਰਿਜ਼ਲਟ ਆਉਣੇ ਨੇ, ਪਰ ਅੱਜ ਦੀ ਤਰੀਕ ਤੇ ਕਹਿੰਦੇ ਕਿ ਯਾਰ ਬੀਜੇਪੀ ਜਿੱਤ ਸਕਦੀ ਹੈ। ਇਹ ਨਹੀਂ ਕਹਿੰਦੇ ਕਿ ਇੰਡੀਆ ਗੱਠਜੋੜ ਜਿੱਤ ਸਕਦਾ, ਕਹਿੰਦੇ ਬੀਜੇਪੀ ਜਿੱਤ ਸਕਦੀ ਆ। ਇਸ ਕਿਉਂ ਜਿੱਤ ਸਕਦੀ ਆ? ਕਿ ਉੱਥੇ ਪਾਰਟੀ ਪ੍ਰਤੀ ਲੋਕਾਂ ਦੀ ਹਜੇ ਵੀ ਜਿਹੜੇ ਕਮਿਟਮੈਂਟ ਆ। ਜੈਰਾਮ ਠਾਕਰ ਨਹੀਂ ਨਾਰਾਜ਼ ਹੋਇਆ, ਖੱਟੜ ਸਾਹਿਬ ਨਹੀਂ ਨਾਰਾਜ਼ ਹੋਏ, ਸ਼ਿਵਰਾਜ ਚੌਹਾਨ ਤਿੰਨ ਵਾਰ ਦਾ ਮੰਤਰੀ ਐਮਐਲਏ ਲੜਾ ਤਾਂ ਹੁਣ ਉਹਨੂੰ ਐਮਪੀ ਲੜਾ ਰਹੇ। ਮਤਲਬ ਪਾਰਟੀ ਪ੍ਰਤੀ, ਜਿਸ ਬੰਦੇ ਦੀ ਪਾਰਟੀ ਪ੍ਰਤੀ ਵਫਾਦਾਰੀ, ਕਮਿਟਮੈਂਟ, ਉਹਦਾ ਮੁੱਲ ਤੇ ਪੈਂਦਾ ਹੀ ਪੈਂਦਾ ਹੈਗਾ।